ਠੇਕਾ ਖੋਲ੍ਹਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫਿਲੌਰ ਬੱਸ ਸਟੈਂਡ ਵਿੱਚ ਖੁੱਲ੍ਹਣਾ ਠੇਕਾ ਬੰਦ ਕਰੋ। ਅੱਜ ਅਸੀਂ ਲੋਕ ਇਨਸਾਫ ਮੰਚ ਵੱਲੋਂ ਫਿਲੌਰ ਦੇ ਵਿੱਚ ਖੜੇ ਆ, ਜਿੱਥੇ ਜਲੰਧਰ ਨੂੰ ਬੱਸਾਂ ਜਾਂਦੀਆਂ, ਜਿੱਥੇ ਲੁਧਿਆਣੇ ਤੋਂ ਆ ਕੇ ਗੁਰਾਇਆ, ਜਲੰਧਰ, ਫਗਵਾੜਾ, ਜਿੱਥੇ ਸਾਡੇ ਬੱਚਿਆਂ ਨੇ ਜਾਣਾ ਹੁੰਦਾ ਪੜ੍ਹਨ ਦੇ ਲਈ, ਸਾਡੀਆਂ ਬੇਟੀਆਂ ਨੇ ਜਾਣਾ ਹੁੰਦਾ ਪੜ੍ਹਨ ਲਈ, ਉੱਥੇ ਜਿਹੜਾ ਅੱਡੇ ਦੇ ਵਿੱਚ ਆ ਸ਼ਰਾਬ ਮਾਫੀਏ ਵੱਲੋਂ ਠੇਕਾ ਖੋਲ੍ਹਿਆ ਜਾ ਰਿਹਾ। ਜਦੋਂ ਅਸੀਂ ਆ ਕੇ ਦੇਖਿਆ ਤੇ ਇੱਥੇ ਉਸਾਰੀ ਚੱਲ ਰਹੀ ਆ, ਉਸਾਰੀ ਅਸੀਂ ਬੰਦ ਕਰਾਤੀ ਆ। ਤੇ ਹੁਣ ਅਸੀਂ ਪਹਿਲਾਂ ਨਗਰ ਕੌਂਸਲ ਦੇ ਪ੍ਰਧਾਨ ਨਾਲ ਗੱਲ ਕੀਤੀ, ਉਹਨੇ ਵੀ ਪੱਲਾ ਝਾੜ ਦਿੱਤਾ। ਉਹਨਾਂ ਦੇ ਅਧਿਕਾਰੀਆਂ ਨਾਲ ਗੱਲ ਕੀਤੀ, ਉਹਨੇ ਵੀ ਪੱਲਾ ਝਾੜ ਦਿੱਤਾ। ਜਿਹੜਾ ਇੱਥੇ ਦਾ ਮੌਜੂਦਾ ਐਮਸੀ ਆ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦਾ ਮੈਨੂੰ ਇਹਦੇ ਬਾਰੇ ਪਤਾ ਹੀ ਨਹੀਂ, ਮੈਂ ਲੁਧਿਆਣੇ ਆ, ਮੈਂ ਆ ਕੇ ਦੇਖਦਾ। ਪਰ ਸਾਰਿਆਂ ਨੇ ਪੱਲਾ ਝਾੜਨ ਤੋਂ ਬਾਅਦ ਫੇਰ ਅਸੀਂ ਪੀਡਬਲਯੂਡੀ ਵਾਲਿਆਂ ਨਾਲ ਗੱਲ ਕੀਤੀ, ਉਹਨੇ ਕਹਿ ਦਿੱਤਾ ਵੀ ਸਾਡੀ ਹਦੂਦ ਦੇ ਵਿੱਚ ਨਹੀਂ ਆਉਂਦਾ। ਫੇਰ ਅਸੀਂ ਹਾਈਵੇਜ਼ ਵਾਲਿਆਂ ਨਾਲ ਗੱਲ ਕੀਤੀ, ਉਹਨੇ ਵਾਲੇ ਤੋਂ ਸਾਡੇ ਨਾਲ ਗੱਲ ਕੀਤੀ, ਉਹਨੇ ਭਰੋਸਾ ਦਵਾਇਆ ਵੀ ਅਸੀਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹ ਜਿਹੜਾ ਠੇਕਾ ਆ ਚੱਕ ਦਿਆਂਗੇ। ਜੇ ਨਾ ਚੱਕਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਲੋਕ ਇਨਸਾਫ ਮੰਚ ਵੱਲੋਂ ਤੇ ਹੋਰ ਜਥੇਬੰਦੀਆਂ ਵੱਲੋਂ ਤੇ ਆਮ ਲੋਕਾਂ ਵੱਲੋਂ ਇੱਥੇ ਵੱਡਾ ਅੰਦੋਲਨ ਕੀਤਾ ਜਾਊਗਾ। ਇਹ ਅੱਜ ਕਦੇ ਵੀ ਜਿਹੜਾ ਇਹ ਠੇਕਾ ਖੁੱਲ੍ਹਣ ਨਹੀਂ ਦਿੱਤਾ ਜਾਊਗਾ। ਅਸੀਂ ਚੇਤਾਵਨੀ ਦਿੰਦੇ ਹਾਂ ਪ੍ਰਸ਼ਾਸਨ ਨੂੰ, ਜਿਹੜਾ ਇੱਥੇ ਪ੍ਰਸ਼ਾਸਨ ਹੈ ਸੁੱਤਾ ਪਿਆ, ਇੱਥੇ ਦਾ ਐਸਡੀਐਮ ਸੁੱਤਾ ਪਿਆ, ਇੱਥੇ ਦੇ ਲੋਕ ਸੁੱਤੇ ਪਏ, ਅਸੀਂ ਚੇਤਾਵਨੀ ਦੇਣ ਲਈ ਆਏ ਆ ਵੀ ਅੱਜ ਜੇ ਨਾ ਇਹ ਠੇਕਾ ਚੱਕਿਆ ਤੇ ਆਉਣ ਵਾਲੇ ਸਮੇਂ 'ਚ ਵੱਡਾ ਸੰਘਰਸ਼ ਕੀਤਾ ਜਾਊਗਾ।